M D ਵਹੀਕਲ ਸੇਲ channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਆ ਦੋ ਗੱਡੀਆਂ ਸੇਲ ਲਈ ਲੈ ਕੇ ਆਏ ਹਾਂ। ਇੱਕ ਹੈਗੀ ਆ ਬਲੈਰੋ ਤੇ ਦੂਜੀ ਹੈਗੀ ਆ ਵੈਗਨਰ। ਗੱਡੀਆਂ ਵਿਖਾਉਣ ਤੋਂ ਪਹਿਲਾਂ ਇੱਕ ਥੋੜ੍ਹੀ ਜਿਹੀ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੀ ਘੰਟੀ ਤੇ ਕਲਿੱਕ ਕਰ ਦਿਓ। ਤੇ ਆਓ ਫਿਰ ਗੱਡੀਆਂ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਆਪਾਂ ਦਈਏ। ਜਿਹੜੀ ਆ ਪਹਿਲੇ ਨੰਬਰ ਤੇ ਗੱਡੀ ਖੜੀ ਆ ਬਲੈਰੋ, ਗੱਡੀ ਪੂਰੀ ਸਾਫ਼ ਪਈ ਆ, ਕਲਰ ਵੀ ਘੈਂਟ ਆ ਗੱਡੀ ਦਾ ਪੂਰਾ। ਚਾਰੇ ਪਾਸੇ ਤੋਂ ਤੁਹਾਨੂੰ ਗੱਡੀ ਵਿੱਚੋਂ ਵੀ ਸਾਰੀ ਦਿਖਾਊਂਗਾ। ਆਹ ਦੇਖੋ, ਚਾਰੇ ਟਾਇਰ ਓਕੇ, ਬਿਲਕੁਲ ਨਵੇਂ ਟਾਇਰ ਆ ਚਾਰੇ। ਤੇ ਮਾਡਲ ਦੋ ਹਜ਼ਾਰ ਸੱਤ ਮਾਡਲ ਆ ਜੀ, ਦੋ ਹਜ਼ਾਰ ਸੱਤ ਮਾਡਲ ਹੈ ਤੇ ਅਠਾਈ ਤੱਕ, ਦੋ ਹਜ਼ਾਰ ਅਠਾਈ ਤੱਕ ਇਹਦੀ ਪਾਸਿੰਗ ਪਈ ਹੈ। ਪੰਜਾਬ ਨੰਬਰ ਹੈ। ਬਲੈਰੋ ਐਸ ਐਲ ਐਕਸ ਮਾਡਲ ਹੈ, ਡੀ I turbo original ਹੈ। ਸਾਰੀ ਦੀ ਸਾਰੀ ਗੱਡੀ ਜਿਹੜੀ A to Z ਤੁਹਾਨੂੰ ਓਰੀਜਨਲ ਮਿਲੂਗੀ। ਚਾਰੇ ਟਾਇਰ ਨਵੇਂ ਆ ਤੇ ਗੱਡੀ ਦੇ ਸਾਰੇ ਕਾਗਜ਼ ਪੂਰੇ ਆ ਬਈ। ਆ ਵਿੱਚੋਂ ਵੀ ਦੇਖ ਲਓ ਗੱਡੀ, ਤੁਹਾਨੂੰ ਵਿੱਚੋਂ ਵੀ ਦਿਖਾ ਦਈਏ, ਵਿੱਚੋਂ ਦੇਖ ਲਓ, ਸਾਰੀ ਦੀ ਸਾਰੀ ਗੱਡੀ ਓਰੀਜਨਲ ਗੱਡੀ ਆ। ਪੰਜਾਬ ਨੰਬਰ ਹੈ, ਨਵੇਂ ਟਾਇਰ ਆ ਸਾਰੇ, ਸਾਰੇ ਕਾਗਜ਼ ਪੂਰੇ ਮਿਲਣਗੇ। ਤੇ ਜਿਹੜੀ ਬਾਈ ਰੇਟ ਆ ਇਹਨਾਂ ਦੀ ਡਿਮਾਂਡ ਹੈ ਜਿਹੜੀ ਦੋ ਲੱਖ ਵੀਹ ਹਜ਼ਾਰ ਰੁਪਈਆ, ਦੋ ਲੱਖ ਵੀਹ ਹਜ਼ਾਰ ਰੁਪਈਆ ਜਿਹੜਾ ਡਿਮਾਂਡ ਹੈ। ਕਿਸੇ ਵੀ ਭਰਾ ਨੂੰ ਗੱਡੀ ਚਾਹੀਦੀ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਤੁਹਾਨੂੰ ਐਡਰੈਸ ਤੇ ਜਿਹੜਾ ਮੋਬਾਇਲ ਨੰਬਰ ਆ ਅੱਗੇ ਜਾ ਕੇ ਦਿੰਦਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਜਿਹੜੀ ਦੂਜੀ ਵੈਗਨਰ ਗੱਡੀ ਆ ਉਹ ਵੀ ਵਿਖਾ ਦਿਆਂ। ਤੇ ਆਓ ਫਿਰ ਵੈਗਨਰ ਗੱਡੀ ਬਾਰੇ ਵੀ ਤੁਹਾਨੂੰ ਦਈਏ ਜਾਣਕਾਰੀ। ਆਹ ਵੈਗਨਰ ਗੱਡੀ ਖੜੀ ਆ ਬਾਈ, ਗੱਡੀ ਇਹ ਵੀ ਪੂਰੀ ਸਾਫ਼ ਪਈ ਆ। ਇਹ ਦੋ ਹਜ਼ਾਰ ਅੱਠ ਮਾਡਲ ਹੈ, ਮਾਡਲ ਦੋ ਹਜ਼ਾਰ ਅੱਠ ਹੈ ਤੇ ਇਹਦੀ ਜਿਹੜੀ ਪਾਸਿੰਗ ਹੈ ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਪਈ ਹੈ। ਗੱਡੀ ਵਧੀਆ ਪਈ ਆ, ਚਾਰੇ ਟਾਇਰ ਇਹਦੇ ਵੀ ਬਿਲਕੁਲ ਨਵੇਂ ਪਏ ਆ। ਦੋ ਹਜ਼ਾਰ ਉਨੱਤੀ ਤੱਕ ਇਹਦੀ ਪਾਸਿੰਗ ਪਈ ਆ, ਗੱਡੀ ਸਾਫ਼ ਆ ਬਿਲਕੁਲ, ਪੰਜਾਬ ਨੰਬਰ ਹੈ, ਓਰੀਜਨਲ ਸੰਗਰੂਰ ਨੰਬਰ ਆ ਜੀ, ਸੰਗਰੂਰ ਦਾ ਨੰਬਰ ਹੈ ਓਰੀਜਨਲ, ਡਬਲ ਚਾਬੀ ਆ। ਬਾਕੀ ਬੀਮਾ ਪ੍ਰਦੂਸ਼ਣ A to Z ਸਾਰਾ ਕੁਛ ਓਕੇ, ਤੁਹਾਨੂੰ ਕਾਗਜ਼ ਪੱਤਰ ਸਭ ਓਕੇ ਮਿਲਣਗੇ। ਏ ਸੀ ਹੀਟਰ ਬਿਲਕੁਲ ਓਕੇ ਆ ਸਭ ਕੁਛ, ਤੁਹਾਨੂੰ ਕੁਛ ਵੀ ਇਹਦਾ ਕਰਾਉਣ ਦੀ ਲੋੜ ਨਹੀਂ। ਤੇ ਚਾਰੇ ਟਾਇਰ ਨਵੇਂ ਆ।
ਆ ਵਿੱਚੋਂ ਵੀ ਦੇਖ ਲਓ, ਗੱਡੀ ਸਾਰੀ ਸਾਫ਼ ਪਈ ਹੈ ਵਿੱਚੋਂ। ਤੇ ਇਹਦਾ ਜਿਹੜਾ ਰੇਟ ਆ ਬਾਈ ਜੀ, ਇੱਕ ਲੱਖ ਤੀਹ ਹਜ਼ਾਰ ਰੁਪਈਆ ਜਿਹੜਾ ਡਿਮਾਂਡ ਆ। ਤੇ ਜੇ ਤੁਸੀਂ ਗੱਡੀ ਖਰੀਦਣੀ ਚਾਹੁੰਦੇ ਹੋ ਤਾਂ ਉੱਪਰ ਲੱਗੇ ਜਿਹੜਾ ਨੰਬਰ ਆ, ਇਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਸੱਤ ਇਕਿਆਸੀ ਪਝੱਤਰ ਦੋ ਇਕਿਆਸੀ। ਇਹ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।